ਮੰਤਰੀ ਸਾਹਿਬ, ਹੜ੍ਹ ਦੀ ਕਿਸ ਤਰ੍ਹਾਂ ਦੀ ਸਥਿਤੀ ਬਣੀ ਹੋਈ ਹੈ? ਜਿਹੜੀ ਆਪਾਂ ਗੱਲ ਕਰੀਏ ਵੀ ਪਹਿਲਾਂ ਖਾਣੇ ਦੀ ਲੋੜ ਸੀ, ਹੁਣ ਚਾਰੇ ਦੀ ਲੋੜ ਹੈ। ਆਉਣ ਵਾਲੇ ਸਮੇਂ ਦੀ ਕੀ ਕੀ ਦਿੱਕਤ ਆਉਣਗੀ, ਉਸ ਚੀਜ਼ ਲਈ ਕੀ ਹੱਲ ਕੀਤਾ ਜਾਏਗਾ ਤੇ ਤੁਹਾਡੇ ਵੱਲੋਂ ਕਿਸ ਤਰੀਕੇ ਦੀ ਜਿਹੜੀ ਮਦਦ ਸੰਗਰੂਰ ਤੋਂ ਭੇਜੀ?
ਦੇਖੋ, ਹੜ੍ਹਾਂ ਦੀ ਪੋਜੀਸ਼ਨ ਜਿਹੜੀ ਆ ਹਜੇ ਵੀ ਕਾਫੀ ਗੰਭੀਰ ਬਣੀ ਹੋਈ ਆ। ਖਾਸ ਕਰਕੇ ਜੇ ਮੈਂ ਘੱਗਰ ਦੀ ਗੱਲ ਕਰਾਂ, ਉਹ ਲਗਾਤਾਰ ਹਜੇ ਵੀ ਮੈਂ ਸਮਝਦਾ ਕਾਫੀ ਉਫਾਨ ਤੇ ਚੱਲ ਰਿਹਾ, ਬਹੁਤ ਉੱਪਰ ਬਣਿਆ ਹੋਇਆ ਹੈਗਾ। ਪਰ ਲੇਕਿਨ ਸਾਡੇ ਸਾਰੇ ਪ੍ਰਸ਼ਾਸਨ ਨੇ, ਖਾਸ ਕਰਕੇ ਵਰਿੰਦਰ ਗੋਇਲ ਜੀ ਨੇ, ਜੇ ਮੈਂ ਗੱਲ ਕਰਾਂ ਤਾਂ ਉਹਨਾਂ ਨੇ ਪੂਰਾ ਉੱਥੇ ਖੁਦ ਪਹਿਰਾ ਦੇ ਰਹੇ ਨੇਗੇ, ਕੰਟਰੋਲ ਦੇ ਅੰਦਰ, ਸਿਚੁਏਸ਼ਨ ਕੰਟਰੋਲ ਦੇ ਵਿੱਚ ਆ। ਪਰ ਲੇਕਿਨ ਅੱਜ ਇੱਕ ਨਿਵੇਕਲੀ ਪਹਿਲ ਜਿਹੜੀ ਆ ਉਹ ਸਾਡੇ ਸਾਰੇ ਵੈਟਰਨਰੀ ਡਾਕਟਰ ਜਿਹੜੇ ਨੇ ਸੰਗਰੂਰ ਜ਼ਿਲ੍ਹੇ ਦੇ, ਉਹਨਾਂ ਨੇ ਕੀਤੀ ਆ। ਉਹਨਾਂ ਨੇ ਸਾਰੀਆਂ ਜਿਹੜੇ ਪਸ਼ੂਆਂ ਨੂੰ ਜਿਹੜੀਆਂ ਬਿਮਾਰੀਆਂ ਹੋ ਸਕਦੀਆਂ ਨੇ, ਯਾਨੀ ਕਿ ਹੜ੍ਹ ਤੋਂ ਬਾਅਦ ਕੀ ਕੀ ਬਿਮਾਰੀਆਂ ਪਸ਼ੂਆਂ ਨੂੰ ਹੋ ਸਕਦੀਆਂ ਨੇ, ਉਹ ਸਾਰੀਆਂ ਬਿਮਾਰੀਆਂ ਦੇ ਲਈ ਮੈਡੀਸਨ ਇਕੱਠੀ ਕੀਤੀ ਹੈ। ਉਹ ਮੈਡੀਸਨ ਲੈ ਕੇ ਜਾ ਰਹੇ ਨੇ ਤੇ ਨਾਲ ਦੀ ਨਾਲ ਕਿਹੜੀ ਕਿਹੜੀ ਖਾਦ ਦੀ ਜ਼ਰੂਰਤ ਖਾਦ ਖੁਰਾਕ ਦੀ ਜ਼ਰੂਰਤ ਹੁੰਦੀ ਆ, ਉਹ ਫੀਡ ਦੀ ਜ਼ਰੂਰਤ ਹੁੰਦੀ ਆ, ਉਹ ਵੀ ਜਿਹੜੀ ਇਕੱਠੀ ਕੀਤੀ ਹੈ। ਸੋ ਮੈਂ ਸਾਰੇ ਡਾਕਟਰ ਸਾਹਿਬਾਨ ਦਾ ਐਂਡ ਦੀ ਸਮੁੱਚੀ ਐਸੋਸੀਏਸ਼ਨ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਅੱਜ ਇਹ ਇਸ ਘੜੀ ਦੇ ਵਿੱਚ ਪਸ਼ੂਆਂ ਦਾ ਖਿਆਲ ਰੱਖ ਰਹੇ ਨੇ, ਸਾਡੇ ਜਿਹੜਾ ਐਨੀਮਲਸ ਨੇ ਉਹਨਾਂ ਦਾ ਖਿਆਲ ਰੱਖ ਰਹੇ ਨੇ, ਉਹਨਾਂ ਦੀ ਦਵਾਈਆਂ ਲੈ ਕੇ ਜਾ ਰਹੇ ਨੇ। ਔਰ ਖਾਸ ਕਰਕੇ ਇਹਨਾਂ ਨੇ ਐਲਾਨ ਕੀਤਾ ਗਾ ਕਿ ਆਉਣ ਵਾਲੇ ਸਮੇਂ 'ਚ ਅਸੀਂ ਜਦੋਂ ਪਾਣੀ ਬਿਲਕੁਲ ਥੱਲੇ ਚੱਲਿਆ ਗਿਆ, ਉਸ ਤੋਂ ਬਾਅਦ ਇਹ ਖੁਦ ਸੰਗਰੂਰ ਜ਼ਿਲ੍ਹੇ ਦੇ ਸਾਰੇ ਡਾਕਟਰ, ਹੋਰ ਜ਼ਿਲ੍ਹਿਆਂ ਦੇ ਡਾਕਟਰ ਜਿਹੜੇ ਨੇ, ਉਹ ਜਾ ਕੇ ਉੱਥੇ ਸਪੈਸ਼ਲ ਕੈਂਪ ਲਾ ਕੇ ਸਾਰੇ ਜਿਹੜੇ ਪਸ਼ੂ ਨੇ ਉਹਨਾਂ ਦਾ ਟ੍ਰੀਟਮੈਂਟ ਕਰਕੇ ਆਉਣ।
ਸਰ, ਜੇਕਰ ਪੈਕੇਜ ਦੀ ਗੱਲ ਕੀਤੀ ਗਈ ਹੈ, ਦੇਸ਼ ਦੇ ਪ੍ਰਧਾਨ ਮੰਤਰੀ ਵੀ ਆ ਰਹੇ ਨੇ, ਤੁਸੀਂ ਕਿਸ ਤਰ੍ਹਾਂ ਦੀ ਮੰਗ ਰੱਖਦੇ ਹੋ ਵੀ ਇਹ ਮਿਲਣੀ ਚਾਹੀਦੀ ਹੈ ਪੈਕੇਜ?
ਦੇਖੋ, ਅਸੀਂ ਜਿਹੜੀ ਇੰਟਰਮ ਰਿਪੋਰਟ ਆ ਉਹ ਵੀ ਸਬਮਿਟ ਕੀਤੀ ਆ ਔਰ ਇਸ ਤੋਂ ਪਹਿਲਾਂ 60,000 ਕਰੋੜ ਰੁਪਏ ਦੀ ਡਿਮਾਂਡ ਜਿਹੜੀ ਆ ਉਹ ਮਾਨਯੋਗ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਆਲਰੇਡੀ ਜਿਹੜੀ ਆ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਭੇਜੀ ਆ। ਸਾਨੂੰ ਉਮੀਦ ਆ ਕਿ ਕੱਲ੍ਹ ਨੂੰ ਪ੍ਰਧਾਨ ਮੰਤਰੀ ਸਾਹਿਬ ਆਉਣਗੇ ਔਰ ਇਹ ਸਾਰੀਆਂ ਮੰਗਾਂ ਸਾਡੀਆਂ ਪੂਰੀਆਂ ਕਰਕੇ ਜਾਣਗੇ।
ਚੀਮਾ ਸਾਹਿਬ, ਜਿਹੜੀ ਸੀਐਮ ਦੀ ਸਿਹਤ ਦੀ ਗੱਲ ਚੱਲ ਰਹੀ ਸੀ, ਕਿਸ ਤਰ੍ਹਾਂ ਦੀ ਕੰਡੀਸ਼ਨ ਹੈ, ਕਦੋਂ ਤੱਕ ਉਹ ਫਿਰ
ਸੀਐਮ ਸਾਹਿਬ ਨੂੰ ਕੱਲ੍ਹ ਮੈਂ ਮਿਲ ਕੇ ਆਇਆ ਸੀਗਾ, ਬਿਲਕੁਲ ਉਹ ਚੜ੍ਹਦੀ ਕਲਾ 'ਚ ਨੇਗੇ, ਬੜੀ ਜਲਦੀ ਠੀਕ ਹੋ ਕੇ ਆਪਣੇ ਕੰਮ ਤੇ ਪਰਤਣਗੇ, ਕਿਉਂਕਿ ਲਗਾਤਾਰ ਉਹਨਾਂ ਦਾ ਪਹਿਲਾਂ ਬੀਪੀ, ਪਲਸ ਰੇਟ ਜਿਹੜਾ ਉਹ ਘਟ ਗਿਆ ਸੀਗਾ, ਹੁਣ ਡਾਕਟਰਾਂ ਨੇ ਦੱਸਿਆ ਕਿ ਠੀਕ ਹੋ ਰਹੇ ਨੇਗੇ। I think ਕੱਲ੍ਹ ਜਾਂ ਪਰਸੋਂ ਉਹਨਾਂ ਨੂੰ ਜਿਹੜਾ ਡਿਸਚਾਰਜ ਕਰ ਦਿੱਤਾ ਜਾਊ, ਛੁੱਟੀ ਮਿਲ ਜੂਗੀ, ਆ ਕੇ ਉਹ ਦੁਬਾਰਾ ਫਿਰ ਹੜ੍ਹ ਪੀੜਤ ਲੋਕਾਂ ਦੀ ਮਦਦ ਲਈ ਜੁਟ ਜਾਣਗੇ।
ਠੀਕ ਹੈ।
ਡਾਕਟਰ ਸੁਖਵਿੰਦਰ ਸਿੰਘ, ਡਿਪਟੀ ਡਾਇਰੈਕਟਰ ਪਸ਼ੂ ਪਾਲਣ ਸੰਗਰੂਰ।
ਡਾਕਟਰ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਹੜ੍ਹਾਂ ਦੇ ਵਿੱਚ ਜਿਸ ਸਥਿਤੀ ਬਣੀ ਹੋਈ ਹੈ, ਤੁਹਾਡੇ ਵੱਲੋਂ ਵੈਟਰਨਰੀ ਡਾਕਟਰਾਂ ਦੀ ਟੀਮ ਹੈ, ਕਿਸ ਤਰੀਕੇ ਸੇਵਾ ਕਰ ਰਹੀ ਹੈ ਤੇ ਅੱਗੇ ਜਾ ਕੇ ਕਰੇਗੀ?
ਪਸ਼ੂ ਪਾਲਣ ਵਿਭਾਗ ਵੱਲੋਂ ਜਿਹੜੇ ਸਾਡੇ ਵੈਟਰਨਰੀ ਅਫਸਰ ਹੈ, ਵੈਟਰਨਰੀ ਇੰਸਪੈਕਟਰ ਹੈ, ਸਾਡਾ ਪੂਰਾ ਸਟਾਫ, ਉਹ ਦਿਨ ਰਾਤ ਇਹਨਾਂ ਹੜ੍ਹਾਂ ਵਿੱਚ ਸਾਡੇ ਪਸ਼ੂ ਪਾਲਕਾਂ ਦੇ ਪਸ਼ੂਆਂ ਦੀ ਸੰਭਾਲ ਲਈ ਲੱਗਿਆ ਹੋਇਆ। ਜਗ੍ਹਾ ਜਗ੍ਹਾ ਜਿੱਥੇ ਵੀ ਸਾਡੇ ਏਰੀਆ 'ਚ ਫਲੱਡ ਆਇਆ ਜਾਂ ਆਉਣ ਦੀ ਸੰਭਾਵਨਾ ਹੈ, ਜਿਵੇਂ ਮੂਨਕ ਦੀ ਆਪਾਂ ਜੇ ਗੱਲ ਕਰੀਏ ਤਾਂ ਇੱਥੇ ਜਿਹੜਾ ਘੱਗਰ ਆ, ਉਹ ਆਪਾਂ ਨੂੰ ਪਤਾ ਵੀ ਉਹ ਖਤਰੇ ਦੇ ਲੈਵਲ ਤੋਂ ਉੱਪਰ ਚੱਲ ਰਿਹਾ ਤੇ ਅਸੀਂ ਪਿਛਲੇ ਹਫਤੇ ਤੋਂ ਹੀ ਜਿਹੜੀਆਂ ਸਾਡੀਆਂ ਟੀਮਾਂ ਹੈ ਪਸ਼ੂ ਪਾਲਣ ਵਿਭਾਗ ਦੀਆਂ, ਵੈਟਰਨਰੀ ਅਫਸਰਾਂ ਦੀਆਂ, ਵੈਟਰਨਰੀ ਇੰਸਪੈਕਟਰਾਂ ਦੀਆਂ, ਪੈਰਾ ਵੈਟਰਨਰੀ ਸਟਾਫ ਸਾਰਾ ਅਸੀਂ ਡਿਪਲੋਏ ਕੀਤਾ ਹੋਇਆ ਤੇ ਉਹ ਦਿਨ ਰਾਤ 24 ਆਵਰ, 24 ਘੰਟੇ ਸਾਡੇ ਜਿਹੜੇ ਡਾਕਟਰ ਆ ਉਹ ਡਿਊਟੀ ਦੇ ਰਹੇ ਨੇ। ਅਸੀਂ ਪਸ਼ੂ ਪਾਲਕਾਂ ਨੂੰ ਕਿਸੇ ਵੀ ਕਿਸਮ ਦੀ ਜਿਹੜੀ ਹੈ ਸਮੱਸਿਆ ਉਹ ਨਹੀਂ ਆਉਣ ਦਿਆਂਗੇ। ਤੇ ਅੱਜ ਇੱਕ ਨਿਵੇਕਲੀ ਪਹਿਲ ਕੀਤੀ ਹੈ ਮਾਨਯੋਗ ਚੀਮਾ ਸਾਹਿਬ ਦੀ ਪ੍ਰੇਰਣਾ ਸਦਕਾ ਸਾਡੇ ਵੈਟਰਨਰੀ ਅਫਸਰਾਂ ਨੇ। ਉਹਨਾਂ ਨੇ ਫਿਰ ਇਹ ਜਿਹੜੀਆਂ ਦਵਾਈਆਂ ਚਾਹੀਦੀਆਂ ਜ਼ਰੂਰੀ ਹੜ੍ਹਾਂ ਦੇ ਦੌਰਾਨ ਤੇ ਹੜ੍ਹਾਂ ਤੋਂ ਬਾਅਦ ਬਹੁਤ ਸਾਰੀਆਂ ਬਿਮਾਰੀਆਂ ਪੈਦਾ ਹੁੰਦੀਆਂ, ਉਹਨਾਂ ਵਾਸਤੇ ਸਪੈਸ਼ਲ ਕਿਸਮ ਦੀਆਂ ਜਿਹੜੀਆਂ ਦਵਾਈਆਂ ਉਹਨਾਂ ਦੀ ਜਿਹੜਾ ਹੈ ਆਪਣੇ ਕੋਲੋਂ ਕੰਟਰੀਬਿਊਟ ਕਰਕੇ ਆਪਣਾ ਫਰਜ਼ ਸਮਝਦੇ ਹੋਏ ਪੰਜਾਬ ਲਈ ਤੇ ਪਸ਼ੂ ਪਾਲਕਾਂ ਲਈ ਉਹ ਫੀਡ ਤੇ ਦਵਾਈਆਂ ਜਿਹੜੀਆਂ ਉਹ।